ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਦਿਖਾਉਣੀਆਂ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਵੀਡੀਓ ਪੂਰੀ ਵੇਖਿਓ। ਤੇ ਬਾਕੀ ਇਹ ਆ ਵੀ ਸੂਈਆਂ ਦਾ ਇਹ ਵਾਦਾ ਵੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਆਪਣੇ ਨਾਮ
ਸਭ ਵਧੀਆ ਜੀ। ਤੇ ਨਾਮ ਦੱਸ ਦੇ
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ।
ਹਾਂਜੀ,
ਅੱਜ ਫਿਰ ਦੋ ਆ ਤੇ ਦੋਵੇਂ ਸੂਈਆਂ ਸਵਾਈਆਂ।
ਅੱਜ ਦੋ ਵਜੇ ਵੀਰ ਜੀ, ਦੋਵੇਂ ਤਾਜ਼ੀਆਂ ਸੂਈਆਂ ਵੱਛੀਆਂ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਹੈ, ਇਤਾਂ ਹੀ ਆਪਾਂ ਕਰ ਲਈ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ ਤੇ ਕੱਦ ਕਾਠੇ ਦਾ ਐਚ ਐਫ ਗਾਵਾਂ ਵਰਗਾ ਹੀ ਹੈ।
ਪਹਿਲੀ ਤੋਂ ਕਰ ਲਓ ਭਾਵੇਂ ਤੁਸੀਂ। ਜਰਸੀ ਵੀਰ ਜੀ, ਬਾਕੀ ਹੈ ਠੰਡੀ ਧੀਰੀ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭਰਾ ਬੈਠਾ ਰਹੇ।
ਠੀਕ ਹੈ, ਥੋੜਾ ਡਰਦੀ ਡਰਦੀ ਆ, ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਆ।
ਵੈਸੇ ਨਾ ਡਰਦੀ ਕੈਮਰੇ ਤੋਂ, ਠੰਡੀ ਹੈ ਤੂੰ,
ਉਸ ਤਰ੍ਹਾਂ ਠੰਡੀ ਧੀਰੀ ਆ, ਦੂਰ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦੇਣਾ।
ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਹੇ। ਇਹਨੂੰ ਨਾ ਉੱਥੇ ਰਹੀ ਖੁੱਲੀ ਵੱਛੀ।
ਥਣ ਤੇ ਆਪਾਂ ਦੇਖ ਸਕਦੇ ਲਾਗੇ ਤੋਂ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਧਾਰਾ ਮਰਾ ਦੀ ਵੀਰ ਜੀ ਪਹਿਲਾਂ ਮੈਂ।
ਦਿਖਾ ਦਿਓ ਫਿਰ ਜਵਾਬ ਵੀ ਜਿਹੜਾ ਕਹਿੰਦੇ ਵੀ ਦਿਖਾ ਹੀ ਦਿੰਦੇ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਮਗਰ ਕੀ ਜੇ ਇਹਦੇ?
ਮਗਰ ਵੱਛੀ ਜੇ ਵੀਰ ਜੀ,
ਮਗਰ ਇਹਦੇ ਜਰਸੀ ਵੱਛੀ ਆ, ਦੋਵਾਂ ਮਗਰ ਵੱਛੀਆਂ, ਉਹ ਵੀ ਵੱਛੀ ਚੰਗੀ ਆ ਤੇ ਨਾੜੂ ਜਿਹੜੇ ਦੋਵਾਂ ਦੇ ਨਾਲ ਹੀ ਆ ਬਿਲਕੁਲ।
ਦੋਵੇਂ ਵੱਛੀਆਂ ਜੀ। ਇਹਨੂੰ ਅੱਜ ਤੀਜਾ ਦਿਨ ਵਿੱਚ ਸੂਈ ਨੂੰ, ਉਹਨੂੰ ਦੂਜਾ ਦਿਨ ਵਿੱਚ
ਇਹਨੂੰ ਅੱਜ ਤਿੰਨ ਦਿਨ ਹੋਏ। ਠੀਕ ਹੈ ਜੀ,
ਮਰਾ ਦੀ ਜੀ।
ਦਿਖਾ ਦਿਓ ਜੀ ਜਵਾਬ।
ਰੂ ਹੁੰਦਾ ਰਿਹਾ ਜੀ,
ਠੀਕ ਹੈ, ਠੀਕ ਹੈ, ਚਵਾ ਜਿਹੜਾ ਬਿਲਕੁਲ ਸਾਫ਼ ਆ।
ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠਾ ਰਹੇ।
ਤੇ ਬਾਕੀ ਆ ਹਵਾਨੇ ਤੇ ਵੀ ਨਾੜਾਂ ਆਪਾਂ ਦੇਖ ਸਕਦੇ ਬਰੀਕ ਬਰੀਕ ਚੰਗੀਆਂ ਵਾ ਤੇ ਥਣ ਵੀ ਚੰਗਾ ਲੱਗਾ ਹੈ।
ਹਾਂਜੀ,
ਤੇ ਕਿੰਨਾ ਕੁ ਬੋਲਾ ਫਿਰ ਵੀਰ ਜੀ ਇਹਦੇ ਕੋਲ
ਇਹਦੇ ਕੋਲ ਬੋਲਾ ਵੀਰ ਜੀ ਸੋਲਾਂ ਕਿਲੋ ਹੋਊਗਾ ਜਿਹੜਾ ਬਣਾ ਦੇਣਾ ਤਿਆਰ ਜਿਹੜਾ।
ਤਿਆਰ ਜਿਹੜਾ? ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੁੱਧ ਵੀਰ ਜੀ ਵੀਹ ਵੀਹ ਕਿਲੋ ਚਵਾ ਦੂ ਵੱਛੀ ਆਰਾਮ ਨਾਲ ਨਾਰਮਲ ਸੇਵਾ ਤੇ।
ਠੀਕ ਹੈ, ਠੀਕ।
ਅੱਜ ਅੱਜ ਤੀਜਾ ਦਿਨ ਹੈ ਸੂਈ ਨੂੰ,
ਤੇ ਬਾਕੀ ਇਹ ਆ ਵੀ ਮਗਰ ਵੱਛੀ ਵੀ ਚੰਗੀ ਆ ਤੇ ਆਪ ਵੀ ਚਲੋ ਵੈੜ ਸੋਹਣੀ ਆ।
ਮਗਰ ਵੀ ਵੱਛੀ ਵੀਰ ਜੀ।
ਤੇ ਤੇ ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਬਣੀ ਆ, ਹੈਗੀ ਵੀ ਜਿਹੜੀ ਜਰਸੀ ਕ੍ਰੋਸ 'ਚ ਆ।
ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਤੇ ਹਵਾਨਾ ਪਛਾਣ ਵੀ ਚੰਗਾ।
ਬਾਕੀ ਚੰਗੀ ਵੇਖੀ ਵੇਖੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਪਝੱਤਰ ਦੀ ਨਾ ਦੇ ਦਈਏ ਵੀਰ ਜੀ।
ਨਹੀਂ, ਪਝੱਤਰ ਤੋਂ ਜ਼ਿਆਦਾ ਹੋ ਜਾਣਾ ਜੀ। ਜੇ ਸੱਤਰ ਚੋਂ ਕਰੋ ਛੋਟ, ਕਿੰਨੀ ਕਰਦੇ ਜੀ?
ਕਰਾ ਲਓ ਜਿੰਨਾ ਕਰਾਉਣਾ ਮੈਂ। ਸੱਤਰ ਚੋਂ ਤਿੰਨ ਹਜ਼ਾਰ ਰੁਪਏ ਛੱਡ ਦਾਂਗੇ, ਸਤਾਹਠ ਦੀ ਦੇ ਦਾਂਗੇ।
ਅੱਛਾ, ਸਤਾਹਠ ਹਜ਼ਾਰ ਦੀ ਦੇ ਦਿਓ। ਚਲੋ ਬਾਕੀ ਮੌਕੇ ਤੇ
ਬਾਕੀ ਜੋ ਫੋਨ ਲਾਵੇ ਹੋਰ ਮਾਨਤਾਨ ਕਰ ਦਾਂਗੇ ਵੈਸੇ।
ਖੁੱਲ੍ਹਾ ਕਰ ਦੋਗੇ ਮਾਨਤਾਨ, ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਹਾਂਜੀ ਵੀਰ ਜੀ, ਫੋਨ ਲਾਵੇ। ਬਾਕੀ ਦੋ ਟਾਈਮ ਭਾਵੇਂ ਕੋਈ ਚੋ ਕੇ ਖੜੇ ਸਾਡੇ ਘਰੇ, ਅਸੀਂ ਆਨਲਾਈਨ ਨਹੀਂ ਆਂਦੇ ਵੀ ਲੱਦ ਕੇ ਘਲਾ ਦਾਂਗੇ, ਇੱਥੇ ਆਵੇ ਕੋਈ ਦੋ ਟਾਈਮ ਚੋਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਥੇ ਆ ਕੇ ਆਪਣੀ ਤਸੱਲੀ ਕਰੋ ਵਧੀਆ, ਵੀਡੀਓ ਕਾਲ ਤੇ ਚਵਾਲੇ ਬੇਸ਼ੱਕ, ਐ ਆਪਣੀ ਦੋ ਟਾਈਮ ਤਸੱਲੀ ਕਰੇ ਜੀ।
ਇੱਥੇ ਆਓ, ਆਪਣੇ ਦੋ ਟਾਈਮ ਚਵਾਈ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲੇ, ਹਨਾ? ਠੀਕ ਹੈ ਜੀ। ਬਾਕੀ ਚਲੋ ਇਹ ਆ ਵੀ ਆਪ ਵੀ ਨਵੀਂ ਵੈੜ ਆ ਤੇ ਮਗਰ ਵੱਛੀ ਵੀ ਚੰਗੀ ਸਾਂਭਣ ਵਾਲੀ ਆ ਤੇ ਹੈ ਵੀ ਤਾਜੀ ਸੂਈ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ ਵੱਛੀ, ਇਹਦੇ ਮਗਰ ਵੀ ਕਾਫੀ ਚੰਗੀ ਆ।
ਇਹ ਵੀ
ਨਾੜੂ ਜਿਹੜਾ ਇਹਦਾ ਵੀ ਤਾਜ਼ੇ ਨਾਲ, ਦੋਵਾਂ ਦੇ ਨਾੜੂ ਜਿਹੜੇ ਤਾਜ਼ੇ ਨਾਲ ਹੀ ਆ। ਆਹ ਦੇਖ ਸਕਦੇ ਜੀ,
ਇਹਦਾ ਵੀ ਨਾੜੂ ਇਹ ਗਿੱਲਾ ਹੀ ਹੈ ਥੋੜਾ ਥੋੜਾ।
ਬਿਲਕੁਲ ਜੇ ਤਾਜ਼ੇ ਨਾੜੂ ਦੋਵੇਂ।
ਇਹਨੂੰ ਅੱਜ ਦੂਜਾ ਦਿਨ ਵਿੱਚ ਸੂਈ ਨੂੰ।
ਅੱਛਾ, ਇਹਦਾ ਸੂਆ?
ਹਾਂਜੀ, ਇਹਦਾ ਸੂਆ ਦੂਜਾ ਜੀ ਵੀਰ ਜੀ, ਇਹਦਾ ਵੀ ਦੂਜਾ।
ਅੱਛਾ, ਇਹਦਾ ਵੀ ਸੂਆ ਦੂਜਾ, ਦੋਵੇਂ ਦੂਸਰੇ ਦੂਸਰੇ ਸੂਏ ਆ।
ਬਾਕੀ ਵੇ
ਬਾਕੀ ਇਹ ਵੀ ਬਿਲਕੁਲ ਫਿਕਸ ਜੇ ਹਵਾਨੇ ਦੀ ਥੱਲੇ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵਿੱਚ ਵੀਹ ਕਿਲੋ ਚਵਾ ਜੂ ਵੱਛੀ।
ਅੱਛਾ, ਵੀਹ ਲੀਟਰ ਇਹ ਵੀ ਚਵਾ ਜਾਊਗੀ।
ਹਾਂਜੀ, ਇਹ ਵੀ ਪੰਦਰਾਂ ਕਿਲੋ ਤੋਂ ਸਟਾਰਟਿੰਗ ਹੀ ਕੀਤੀ ਵੈੜ ਨੇ ਬੋਲੇ ਦੀ।
ਅੱਛਾ, ਵੀ ਪੰਦਰਾਂ ਲੀਟਰ ਦੇ ਕਰੀਬ ਬੋਲਾ ਚੱਲਣ ਦਾ ਇਹਦਾ।
ਹਾਂਜੀ ਵੀਰ ਜੀ,
ਠੀਕ ਹੈ, ਥਣ ਦਿਖਾ ਦਈਏ ਇਹਦੇ ਵੀ ਲਾਗੇ ਦਾ।
ਹੈ ਵੀ ਵੀਰ ਜੀ ਠੰਡੀ ਧੀਰੀ,
ਅਜੇ ਉੱਨੀ ਇੱਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਨੋਰਮਲ ਹੈਗੀ ਭਲ ਵੀਰ ਜੀ।
ਬਾਕੀ ਬਿਲਕੁਲ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਬਸ ਮਾ ਕੇ ਤਿਆਰ ਕੱਢਣਾ। ਤੋਰ ਤੋਂ ਵੀਰ ਜੀ ਇੱਕ।
ਨਹੀਂ, ਹੁਣ ਦੱਸਦੇ ਮੁੜ ਕੇ ਮੁੜ ਕੇ ਬੰਦਾ ਆਉਂਦਾ ਦੂਰੋਂ ਤੇ ਫਿਰ
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ, ਥੱਲਿਓਂ ਚੰਗੀ ਬਣੀ ਆ। ਹਵਾਨਾ ਜਿਹੜਾ ਇਹਦਾ ਚੜਾਈ 'ਚ ਆ, ਤਾਂ ਕਰਕੇ ਇਹਦੀ ਚਾਲ ਥੋੜੀ ਵੱਖਰੀ ਆ। ਇਹ ਭਲਾ ਭਲਾ ਲੱਥ ਗਈਆਂ ਤੇ ਹੋ ਜਾਣਾ ਫਿਰ ਸਿੱਧਾ ਪੂਰਾ। ਤੇ ਬਾਕੀ ਆ ਸਰੀਰੋਂ ਵੀ ਦੇਖ ਸਕਦੇ ਜੀ, ਚੰਗੀ ਸਾਫ਼ ਹੈ।
ਇਹਦੀਆਂ ਵੀ ਬਣਾ ਲਈਏ ਵੀਰ ਜੀ ਧਾਰਾਂ।
ਦਿਖਾ ਦਿਓ। ਬਾਕੀ ਮੈਂ ਵੱਛੀ ਇਹਦੇ ਮਗਰ ਵੀ ਸਾਂਭਣ ਵਾਲੀ ਆ ਜਿਹੜੀ।
ਅਜੇ ਦੁੱਧ ਚੁੰਗਣ ਦੇ ਨਹੀਂ ਜਾਂਚ ਬੱਚੇ ਨੂੰ।
ਬਾਕੀ ਵੀਰ ਜੀ ਇੱਕ ਗੱਲ ਹੈਗੀ, ਇਹ ਗਾਂ ਦੇ ਆਹ ਜਿਹੜੇ ਥਣ ਤੇ ਨਾ ਸਰੂ ਆ, ਚੱਲਦਾ ਵਾ।
ਅੱਛਾ, ਠੀਕ
ਬਾਕੀ ਵੀਰ ਭਰਾ ਨੇ ਦੂਰੋਂ ਆਉਣਾ, ਬੰਦਾ ਬੁਰਾ ਲੱਗਦਾ। ਆਹ ਵੇਖੋ,
ਠੀਕ ਹੈ, ਠੀਕ। ਦੋ ਕੁ ਧਾਰਾਂ ਜਿਹੜੇ,
ਬਾਕੀ ਜਦੋਂ ਆਪਾਂ ਇਸ ਤਰ੍ਹਾਂ ਚਾਹੁੰਦੇ ਨਾ, ਕੋਈ ਗੱਲਬਾਤ ਨਹੀਂ ਜੀ ਐ।
ਠੀਕ ਹੈ, ਮਤਲਬ ਸ਼ੁਰੂ ਸ਼ੁਰੂ 'ਚ ਦੋ ਚਾਰ ਧਾਰਾਂ ਆਉਣਗੀਆਂ।
ਹਾਂਜੀ ਹਾਂਜੀ, ਕਿਉਂ ਬੰਦਾ ਦੱਸਿਆ ਗੱਲ ਚੰਗੀ ਦੀ, ਬਾਅਦ ਚ ਵੀਰ ਭਰਾ ਆਂਦੇ ਵੀ ਤੁਸੀਂ ਦੱਸੀ ਕਿਉਂ ਨਹੀਂ ਗੀ।
ਹਾਂਜੀ ਹਾਂਜੀ, ਠੀਕ।
ਹਾਂਜੀ, ਬਾਕੀ ਇਸ ਤਰ੍ਹਾਂ ਨਹੀਂ ਪਤਾ ਲੱਗਦਾ, ਇਸ ਤਰ੍ਹਾਂ
ਚਲੋ ਕੋਈ ਨਹੀਂ, ਬੱਚਾ ਬੰਨ ਲਓ, ਫਿਰ ਦਿਖਾ ਦੇਣਾ,
ਬਣਾ ਦਈਏ ਜੀ ਵੀਰ ਜੀ ਧਾਰਾ।
ਦਿਖਾ ਦੇ।
ਹਾਂ ਵੇਖ, ਸਾਫ ਵੀਰ ਜੀ ਜਵਾਬ
ਬਾਕੀ ਉਸ ਤਰ੍ਹਾਂ ਜਿਹੜਾ ਸਾਫ਼ ਆ, ਪਰ ਜਿਹੜੀ ਚੀਜ਼ ਦੱਸਣੀ ਆ ਦੱਸਣੀ ਚਾਹੀਦੀ।
ਦੱਸੀ ਜੀ। ਆ ਬਸ ਇਹੋ ਚੀਜ਼, ਦੋ ਕੀ ਧਾਰਾਂ ਆਉਣੀਆਂ ਵੀਰ ਜੀ,
ਠੀਕ ਹੈ ਜੀ, ਠੀਕ ਹੈ।
ਹਜੇ ਬੌਲਾ ਹੈ ਜੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ, ਤੇ ਹਵਾਨੇ ਦੇ ਨਾੜਾਂ ਇਹਦੇ ਵੀ ਬਰੀਕ ਬਰੀਕ ਚੰਗੀਆਂ ਵਾ।
ਹਾਂਜੀ,
ਤੇ ਇਹਦਾ ਫਿਰ ਮੁੱਲ ਇੱਕ ਵਾਰੀ ਵੱਛੀ ਤੁਹਾਨੂੰ ਇੱਧਰੋਂ ਦਿਖਾ ਦਈਏ ਚੰਗੀ ਤਰ੍ਹਾਂ।
ਆ ਵੱਛੀ ਵੀਰ ਜੀ ਸਾਂਭਣ ਵਾਲੀ ਹੈ।
ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਜੇ ਤੇ ਸਰੂ ਨਾ ਹੁੰਦਾ ਫਿਰ ਤਾਂ ਵੱਛੀ ਸੱਤਰ ਹਜ਼ਾਰ ਦੀ, ਬਾਕੀ ਹੁਣ ਪੈਂਹਠ ਦੀ ਦੇ ਦਈਏ,
ਹਾਂਜੀ ਹਾਂਜੀ। ਨਹੀਂ, ਹੋਰ ਕਰੀਏ ਮਾਨਤਾਨ,
ਕਰਾ ਲਓ ਜਿੰਨਾ ਕਰਾਉਣਾ।
ਆਪ ਹੀ ਕਰ ਦਿਓ।
ਇਹ ਜਿਹੜੀ ਵੱਛੀ ਵੀਰ ਜੀ ਇਹ ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਛਪੰਜਾ ਦੀ ਦੇ ਦਾਂਗੇ।
ਹਾਂਜੀ। ਅੱਛਾ, ਛਪੰਜਾ ਹਜ਼ਾਰ। ਚਲੋ ਬਾਕੀ ਮੌਕੇ ਤੇ ਖੁੱਲ੍ਹਾ ਕਰ ਦੋਗੇ ਮਾਨਤਾਨ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਬਾਕੀ ਵੈੜ ਵੇਖ ਕੇ ਕੋਈ ਫੋਨ ਲਾ ਲੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੀ।
ਤਸੱਲੀ ਕਰ ਲੈ ਵੀ। ਜੇ ਬੌਲੇ ਤੇ ਗਾਂ ਵਾ, ਜੇ ਕਿਹੜੀ ਜਾਂ ਵੀ ਬਾਜ਼ਾਰ 'ਚ ਛੱਡੀ ਆ, ਬੌਲਾ ਬੰਦੇ ਆ ਜੀ ਇਹਨਾਂ ਦਾ, ਇਹਨੂੰ ਦੂਜਾ ਦਿਨ, ਉਹਨੂੰ ਤੀਜਾ ਦਿਨ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ।
ਆਪਣੀ ਤਸੱਲੀ ਕਰਕੇ ਵੀਰ ਜੀ ਖੜੇ ਜਿੰਨੇ ਕੋਈ।